ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ, ਭਲੇ ਅਮਰ। ਤੇਰੀ ਉਪਮਾ ਤੋਹੇ ਵਣ ਆਵੇ, ਤੇਰੀ ਉਪਮਾ ਤੋਹੇ ਵਣ ਆਵੇ, ਤੇਰੀ ਉਪਮਾ ਤੋਹੇ ਵਣ, ਤੇਰੀ ਉਪਮਾ। ਧੰਨ ਸ੍ਰੀ ਗੁਰੂ ਅਮਰਦਾਸ ਜੀ, ਧੰਨ ਸ੍ਰੀ ਗੁਰੂ ਅਮਰਦਾਸ ਜੀ, ਧੰਨ ਸ੍ਰੀ ਗੁਰੂ ਅਮਰਦਾਸ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ, ਧੰਨ ਸ੍ਰੀ ਗੁਰੂ ਅਮਰਦਾਸ ਜੀ, ਧੰਨ ਸ੍ਰੀ ਗੁਰੂ ਗੱਜ ਕੇ ਧੰਨ ਸ੍ਰੀ ਗੁਰੂ। ਤੇਰੀ ਉਪਮਾ ਤੋਹੇ ਵਣ ਆਵੇ, ਤੇਰੀ ਉਪਮਾ ਤੋਹੇ ਵਣ ਆਵੇ, ਤੇਰੀ ਉਪਮਾ ਤੋਹੇ ਵਣ, ਤੇਰੀ ਉਪਮਾ ਤੋਹੇ ਵਣ। ਆਖੋ ਸਤਨਾਮ ਸ੍ਰੀ, ਗੱਜ ਕੇ ਕਹਿ ਦਿਓ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਦੁਨੀਆ ਦੀ ਲਾਜ ਨਹੀਂ ਰੱਖੀ। ਤਾਈਓ ਬਾਬਾ ਸੱਤਾ ਬਲਵੰਡ ਜੀ ਨੇ ਪਤਾ ਕੀ ਲਿਖਿਆ? ਕਹਿੰਦੇ ਗੁਰੂ ਅਮਰਦਾਸ ਮਹਾਰਾਜ ਜੀ ਝੱਖੜ ਝੁੱਲਦੇ ਰਹੇ, ਦੁਨੀਆ ਦੇ ਅੰਦਰ ਝੱਖੜ ਝੁੱਲ ਗਏ ਤੁਹਾਡੇ ਉੱਤੇ, ਪਰ ਸ੍ਰੀ ਗੁਰੂ ਅਮਰਦਾਸ ਮਹਾਰਾਜ ਤੁਸੀਂ ਨਹੀਂ ਡੋਲੇ। ਵਰਦੇ ਮੀਂਹ ਵਿੱਚ ਝੱਖੜ ਹਨੇਰੀਆਂ ਤੂਫਾਨਾਂ ਵਿੱਚ ਚੀਜ਼ਾਂ ਡੋਲ ਜਾਂਦੀਆਂ ਨੇ। ਇੱਕੋ ਚੀਜ਼ ਹੈ ਜਿਹਨੂੰ ਸੁਮੇਰ ਪਰਬਤ ਕਹਿੰਦੇ, ਜਿੰਨਾ ਮਰਜ਼ੀ ਝੱਖੜ ਆ ਜਾਏ ਸੁਮੇਰ ਪਰਬਤ ਨਹੀਂ ਹਿਲਦਾ ਕਦੇ। ਕਹਿੰਦੇ ਹੇ ਗੁਰੂ ਅਮਰਦਾਸ ਮਹਾਰਾਜ, ਤੁਸੀਂ ਸੁਮੇਰ ਪਰਬਤ ਦੀ ਤਰ੍ਹਾਂ ਅਡੋਲ ਰਹੇ, ਲੋਕਾਂ ਦੇ ਤਾਨੇ ਮਿਹਣਿਆਂ ਦੇ ਝੱਖੜ ਤੁਹਾਡੇ ਉੱਤੇ ਝੁੱਲਦੇ ਰਹੇ, ਲੋਕੀ ਮੂੰਹ ਤੇ ਮਿਹਣੇ ਮਾਰਦੇ ਰਹੇ, ਇਹਦੇ ਪੁੱਤ ਨੋਹਾਂ ਪੁੱਛਦੇ ਨਹੀਂ ਹੋਣੇ, ਬੁੱਢੇ ਵੇਰੀ ਕੁੜਮਾਂ ਦੇ ਘਰ ਬੈਠੇ, ਕੁੜਮਾਂ ਦੀਆਂ ਗਾਗਰਾਂ ਢੋਂਦਾ। ਸਾਧ ਸੰਗਤ ਤਾਨਿਆਂ ਮਿਹਣਿਆਂ ਦੇ ਮੀਂਹ ਨੇਰੀ ਝੱਖੜ ਤੂਫਾਨ ਝੁੱਲ ਗਏ, ਪਰ ਗੁਰੂ ਅਮਰਦਾਸ ਮਹਾਰਾਜ ਡੋਲੇ ਨਹੀਂ। ਤਾਈਓ ਬਾਬਾ ਸੱਤਾ ਬਲਵੰਡ ਜੀ ਕਹਿੰਦੇ ਸੁਮੇਰ ਪਰਬਤ ਦੀ ਤਰ੍ਹਾਂ ਤੁਸੀਂ ਅਡੋਲ। ਬਾਬਾ ਸੱਤਾ ਬਲਵੰਡ ਜੀ ਨੇ ਬਚਨ ਕਹੇ, ਕਹਿੰਦੇ ਧੰਨ ਗੁਰੂ ਅਮਰਦਾਸ ਮਹਾਰਾਜ, ਤੁਸੀਂ ਸੁਮੇਰ ਪਰਬਤ ਦੀ ਤਰ੍ਹਾਂ ਅਡੋਲ, ਝੱਖੜ ਵਾਓ ਨਾ ਡੋਲਈ, ਕਿੰਨਾ ਮੀਂਹ ਨੇਰੀ ਝੱਖੜ ਭਾਵ ਦੁਨੀਆ ਦੇ ਤਾਨੇ ਮਿਹਣੇ।
ਦੁਨੀਆ ਦੇ ਤਾਨੇ ਮਿਹਣੇ ਕਈ ਵਾਰ ਬੰਦੇ ਨੂੰ ਹਟਾ ਦਿੰਦੇ ਨੇ ਚੰਗੇ ਪਾਸੇ। ਝੱਖੜ ਵਾਓ ਨਾ ਡੋਲਈ ਪਰਬਤ ਮੇਰਾਨ। ਸਾਧ ਸੰਗਤ, ਇੱਕ ਸੱਜਣ ਨੇ, ਉਹ ਮੇਰੇ ਪਿਆਰ ਵਾਲੇ, ਤਾਂ ਉਹ ਮਹਾਂਪੁਰਸ਼ਾਂ ਕੋਲ ਕਾਰ ਸੇਵਾ ਵਾਲਿਆਂ ਕੋਲ ਹੁਣ ਪੱਕੇ ਚੜ੍ਹ ਗਏ। ਉਹ ਬੰਦਾ ਪਿੰਡ ਦਾ ਸਰਪੰਚ ਰਿਹਾ, ਪੰਤਾਲੀ ਕਿੱਲੇ ਜ਼ਮੀਨ ਹੈ ਉਹਨੂੰ, ਤਿੰਨ ਉਹਦੇ ਮੁੰਡੇ ਨੇ, ਹੁਣ ਉਹਦਾ ਭਤੀਜਾ ਸਰਪੰਚ ਬਣਿਆ ਹੋਇਆ ਹੈ। ਤਾਂ ਉਹ ਸਭ ਕੁਝ ਛੱਡ ਕੇ ਅੱਜ ਤੋਂ ਪੰਜ ਸਾਲ ਪਹਿਲਾਂ ਮਹਾਂਪੁਰਸ਼ਾਂ ਕੋਲ ਉਹਨੇ ਆ ਕੇ ਕੁੜਤੀ ਪਾ ਲਈ। ਜਦੋਂ ਕੁੜਤੀ ਪਾਈ ਤਾਂ ਲੋਕ ਉਹਨੂੰ ਉੱਥੇ ਵੀ ਸਰਪੰਚ ਸਾਹਿਬ ਕਹਿਣ। ਉਹਨੇ ਹੱਥ ਜੋੜ ਕੇ ਕਿਹਾ, ਭਰਾਵੋ ਹੁਣ ਮੈਨੂੰ ਸਰਪੰਚ ਨਾ ਕਹੋ, ਜਿੱਦਣ ਮੈਂ ਸਰਪੰਚ ਸੀ ਉਦਣ ਦੁਨੀਆ ਸਰਪੰਚ ਕਹਿੰਦੀ ਸੀ, ਹੁਣ ਮੈਂ ਮਹਾਂਪੁਰਸ਼ਾਂ ਕੋਲ ਜੀਵਨ ਸਫਲ ਕਰਨ ਆਇਆ, ਮੈਨੂੰ ਸਰਪੰਚ ਨਾ ਕਹੋ, ਮੈਨੂੰ ਸੇਵਾਦਾਰ ਕਹੋ। ਸਾਧ ਸੰਗਤ, ਬਲਿਹਾਰ ਇਹੋ ਜਿਹੇ ਬੰਦਿਆਂ ਤੋਂ। ਪੰਤਾਲੀ ਕਿੱਲੇ ਜ਼ਮੀਨ ਦਾ ਕੋਈ ਮਾਣ ਨਹੀਂ, ਪਰ ਜਦੋਂ ਉਹ ਪਿੰਡ ਵਾਲੇ ਉਹਦੇ ਪੁੱਤਰ ਜਿਹੜੇ ਉਹਨੂੰ ਪਿੰਡ ਦੇ ਲੋਕ ਕਹਿਣ ਲੱਗ ਪਏ, ਉਹ ਕਹਿੰਦੇ ਤੁਸੀਂ ਬੁੜੇ ਨੂੰ ਕੱਢ ਦਿੱਤਾ ਘਰੋਂ, ਤੁਸੀਂ ਸਰਪੰਚ ਨੂੰ ਕੱਢ ਦਿੱਤਾ, ਉਹ ਉੱਥੇ ਕੰਮ ਕਰਦਾ ਫਿਰਦਾ ਯਾਰ, ਉਹ ਡੇਰੇ ਵਿੱਚ ਉੱਥੇ ਲੰਗਰ ਵਰਤਾਉਂਦਾ ਫਿਰਦਾ, ਐਡਾ ਵੱਡਾ ਬੰਦਾ ਪੰਤਾਲੀ ਕਿੱਲਿਆਂ ਦਾ ਮਾਲਕ। ਉਹਦੇ ਕੁੜਮਾਂ ਨੇ ਵੀ ਆ ਕੇ ਕਿਹਾ, ਸਾਧ ਸੰਗਤ, ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਉਹਨੇ ਸੇਵਾ ਨਹੀਂ ਛੱਡੀ। ਉਹ ਕਹਿੰਦਾ ਮੈਨੂੰ ਗੁਰੂ ਅਮਰਦਾਸ ਮਹਾਰਾਜ ਦਾ ਜੀਵਨ ਸਾਹਮਣੇ ਸੀ, ਮੇਰੇ ਰਿਸ਼ਤੇਦਾਰ ਕਹਿੰਦੇ ਰਹੇ, ਕਹਿੰਦਾ ਜਿੱਦਣ ਮੈਂ ਪਿੰਡ ਗਿਆ ਮੇਰਾ ਵੱਡਾ ਲੜਕਾ ਕਹਿੰਦਾ ਬਾਪੂ ਬੇਇੱਜ਼ਤੀ ਬਹੁਤ ਹੁੰਦੀ, ਲੋਕੀ ਕਹਿੰਦੇ ਨਹੀਂ ਘਰੋਂ ਕੱਢ ਦਿੱਤਾ ਬੁੜਾ, ਉੱਥੇ ਗੁਰਦੁਆਰੇ ਰਹਿੰਦਾ ਸੇਵਾ ਵਾਲਿਆਂ ਕੋਲ। ਉਹ ਕਹਿੰਦਾ ਇਹ ਕਹੀ ਜਾਣ, ਇਨੀ ਆਪਣਾ ਜਨਮ ਇੱਥੇ ਚੌਂਕੇ ਤੇ ਬਹਿ ਕੇ ਤਾਸ਼ਾਂ ਖੇਡ ਕੇ ਗਵਾਉਣਾ, ਮੈਂ ਹੁਣ ਗੁਰੂ ਦੇ ਲੇਖੇ ਜਨਮ ਲਾਉਣਾ, ਮੈਨੂੰ ਇਹਨਾਂ ਗੱਲਾਂ ਦੀ ਕੋਈ ਪਰਵਾਹ ਨਹੀਂ, ਦੁਨੀਆ ਜੋ ਮਰਜ਼ੀ ਕਵੇ, ਮੈਂ ਆਪਣਾ ਜਨਮ ਸਫਲ ਕਰ। ਅੱਜ ਸਾਧ ਸੰਗਤ ਉਹ ਬੰਦਾ ਉੱਥੇ ਸੇਵਾ ਕਰਦਾ, ਨਾ ਪੰਤਾਲੀ ਕਿੱਲੇ ਦਾ ਮਾਣ ਹੈ ਉਹਨੂੰ, ਨਾ ਸਰਪੰਚ ਰਹਿਣ ਦਾ ਮਾਣ ਹੈ, ਨਾ ਉਹਨੂੰ ਇਹ ਮਾਣ ਮੇਰੇ ਤਿੰਨ ਪੁੱਤਰ ਨੇ, ਕੋਠੀਆਂ ਪਈਆਂ ਨੇ, ਮੇਰਾ ਭਤੀਜਾ ਸਰਪੰਚ ਹੈ। ਇਹਨਾਂ ਚੀਜ਼ਾਂ ਦਾ ਅੱਜ ਕੋਈ ਮਾਣ ਨਹੀਂ, ਸਭ ਕੁਝ ਮਾਣ ਛੱਡ ਕੇ ਸੇਵਾ ਕਰ। ਕਿਉਂ? ਗੁਰੂ ਦੇ ਦਰ ਉੱਤੇ ਪਰਵਾਹ ਨਹੀਂ ਉਹ ਹੈ ਜਿਹੜਾ ਕਿਸੇ ਚੀਜ਼ ਦਾ ਮਾਣ ਨਾ ਚਿੱਤ ਵਿੱਚ ਰੱਖੇ, ਇੱਥੇ ਮਾਣ ਗਵਾਉਣਾ ਪੈਂਦਾ। ਆਪਸ ਕੋ ਕਰ ਕਛ ਨਾ ਜਨਾਵੇ, ਹਰ ਹਰ ਨਾਮ ਹਿਰਦੈ ਸਤਿ ਆਵੇ। ਇੱਥੇ ਗੁਰੂ ਅੱਗੇ ਮਰ ਕੇ ਚੱਲਣਾ ਪੈਂਦਾ। ਸੌ ਸੌ ਕਿੱਲਾ ਛੱਡ ਕੇ ਬੰਦੇ ਮੈਂ ਸੇਵਾ ਕਰਦੇ ਵੇਖੇ ਨੇ ਸਾਧੂ। ਨਹੀਂ ਤੇ ਐਵੇਂ ਚਿੱਤ ਵਿੱਚ ਰਹਿੰਦਾ ਮੇਰੇ ਕੋਲ ਆ ਜ਼ਮੀਨ ਹੈ। ਮੈਂ ਇੱਕ ਸੱਜਣਾ ਨੂੰ ਬਾਹਰ ਕੈਨੇਡਾ ਘੱਲ ਦਿੱਤਾ, ਉਹਨਾਂ ਦੀ ਸਪਾਂਸਰ ਘੱਲੀ, ਉਹ ਗੁਰੂ ਦੇ ਪਿਆਰ ਵਾਲੇ ਕੀਰਤਨੀਏ ਸੀ, ਤਾਂ ਉੱਥੇ ਚਲੇ ਗਏ। ਉਹ ਗੁਰਦੁਆਰੇ ਵਾਲੇ ਕਹਿੰਦੇ ਭਾਈ ਸਾਹਿਬ ਸਵੇਰੇ ਸਵੇਰੇ ਇੱਥੇ ਸੰਗਤ ਨਹੀਂ ਆਉਂਦੀ, ਬਾਹਰ ਗੁਰਦੁਆਰਾ, ਦੁਪਹਿਰੇ ਦਿਨ ਚੜ੍ਹੇ ਸੰਗਤ ਜਦੋਂ ਬੱਸਾਂ ਦਾ ਪ੍ਰਬੰਧ ਹੁੰਦਾ, ਸਨੋ ਪੈਂਦੀ, ਉਦੋਂ ਸੰਗਤ ਆਉਂਦੀ। ਤੇ ਇਹ ਗੁਰਦੁਆਰੇ ਵਿੱਚ ਸਵੇਰੇ ਸਾਰੇ ਸਿੰਘਾਂ ਨੂੰ ਆਪਣੀ ਰੋਟੀ ਆਪ ਬਣਾਉਣੀ ਪੈਂਦੀ, ਆਪਣੇ ਪ੍ਰਸ਼ਾਦੇ ਆਪ ਬਣਾਉਣੇ ਪੈਂਦੇ। ਵੀ ਸਵੇਰੇ ਨਹੀਂ ਕੋਈ ਇੱਥੇ ਬਣਾ ਕੇ ਦਿੰਦਾ, ਦੁਪਹਿਰੇ ਮਾਈਆਂ ਆਉਂਦੀਆਂ ਨੇ ਸੈਣੀਆਂ, ਉਹ ਬਣਾ ਜਾਂਦੀਆਂ ਨੇ ਰਾਤ ਦਾ ਪ੍ਰਸ਼ਾਦਾ। ਤਾਂ ਜਦੋਂ ਉਹ ਸਿੰਘਾਂ ਨੂੰ ਕਹੇ ਪ੍ਰਸ਼ਾਦਾ ਬਣਾਉਣਾ ਪੈਣਾ, ਉਹਨਾਂ ਵਿੱਚੋਂ ਜਿਹੜਾ ਉਹ ਕੀਰਤਨੀਆਂ ਦਾ ਹੈੱਡ ਸੀ, ਉਹ ਕਹਿੰਦਾ ਜੀ ਮੇਰੇ ਕੋਲ ਛੇ ਕਿੱਲੇ ਜ਼ਮੀਨ ਆ, ਕਹਿੰਦਾ ਮੈਂ ਰੋਟੀਆਂ ਬਣਾਵਾਂ, ਅਸੀਂ ਤਾਂ ਕਹਿੰਦਾ ਆਪ ਨੌਕਰ ਰੱਖੇ ਹੋਏ। ਉਹ ਕਮੇਟੀ ਵਾਲੇ ਕਹਿੰਦੇ ਭਰਾਵਾ ਫਿਰ ਛੇ ਕਿੱਲਿਆਂ ਦਾ ਮਾਣ ਫਿਰ ਤੂੰ ਆਉਣਾ ਹੀ ਨਹੀਂ ਸੀ। ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਕਿਸੇ ਵਾਸਤੇ ਨਹੀਂ ਇਹ ਕਹਿ ਰਹੇ, ਤੁਹਾਨੂੰ ਆਪਣੇ ਵਾਸਤੇ ਕਹਿੰਦੇ ਨੇ ਵੀ ਸਵੇਰੇ ਆਪ ਬਣਾ ਲਿਆ ਕਰੋ, ਦੁਪਹਿਰੇ ਸੰਗਤ ਆ ਜਾਏ। ਕਹਿਣ ਤੋਂ ਭਾਵ ਇਹ ਹੈ, ਕਈ ਵਾਰ ਅਸੀਂ ਕੀਰਤਨ katha ਕਰਦੇ, ਅਸੀਂ ਨਹੀਂ ਆਪਣਾ ਆਪ ਕੰਮ ਕਰ ਸਕਦੇ, ਸਾਡੇ ਚਿੱਤ ਵਿੱਚ ਇਹ ਚੀਜ਼ਾਂ ਨਹੀਂ, ਮੈਂ ਆ ਕਰਾਂ, ਇਹ ਦੁਨੀਆ ਦੀ ਲਾਜ ਤਿਆਗਣੀ ਪੈਂਦੀ ਹੈ। ਇਹਨੂੰ ਮਹਾਰਾਜ ਕਹਿੰਦੇ ਨੇ ਜੇ ਤੂੰ ਰੱਬ ਨੂੰ ਮਿਲਣਾ ਫਿਰ ਸੁਣ ਸਖੀਏ ਪ੍ਰਭ ਮਿਲਣ ਨਿਸ਼ਾਨੀ, ਮਨ ਤਨ ਅਰਪ ਤਜ ਲਾਜ ਲੋਕਾਨੀ। ਲੋਕਾਂ ਦੀ ਲਾਜ ਛੱਡ ਕੇ ਲੋਕੀ ਕੀ ਕਹਿੰਦੇ ਨੇ, ਲਾਜ ਛੱਡ ਕੇ ਸੇਵਾ ਕਰੋ ਫਿਰ ਬਹੁਤ ਕੁਝ ਮਿਲਦਾ ਹੈ। ਦੋ ਚੀਜ਼ਾਂ ਦਾ ਪਰਹੇਜ਼ ਰੱਖਣਾ, ਨਿੰਦਿਆ ਤੇ ਚੁਗਲੀ। ਕਿਹੜੀਆਂ ਗੱਲਾਂ? ਨਿੰਦਿਆ ਤੇ ਚੁਗਲੀ, ਇਹ ਦੋ ਪਰਹੇਜ਼ ਰੱਖਣੇ ਨੇ। ਅੱਠ ਪਰਹੇਜ਼ ਹੋਰ ਨੇ, ਉਹ ਮੈਂ ਅਗਲੀ katha ਵਿੱਚ ਦੱਸਾਂਗਾ। ਜੇ ਉਹ ਪਰਹੇਜ਼ ਨਾ ਰੱਖੇ, ਆਪਣੀ ਸੇਵਾ ਵਿਅਰਥ, ਆਪਣਾ ਸਿਮਰਨ ਵਿਅਰਥ, ਆਪਣਾ ਦਾਨ ਪੁੰਨ ਵਿਅਰਥ। ਇਹ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ। ਦੋ ਚੀਜ਼ਾਂ ਹੁਣ ਤੁਸੀਂ ਯਾਦ ਰੱਖਿਓ, ਨਿੰਦਿਆ ਨਹੀਂ ਕਿਸੇ ਦੀ ਕਰਨੀ, ਚੁਗਲੀ ਨਹੀਂ ਕਰਨੀ ਕਿਸੇ ਦੀ। ਇਹ ਚੀਜ਼ ਚਿੱਤ ਵਿੱਚ ਰੱਖਣਾ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਬਿਲਕੁਲ ਚਿੱਤ ਵਿੱਚ ਕਿਸੇ ਦੀ ਨਿੰਦਿਆ ਨਹੀਂ ਲਿਆਉਣੀ। ਹਾਂ, ਜੇ ਕੋਈ ਕਰ ਰਿਹਾ ਉਹ ਆਪੇ ਭਰੇਗਾ। ਕਿਉਂ ਭਾਈ? ਗੁਰੂ ਵੇਖ ਰਿਹਾ, ਉਹ ਤੋਂ ਨਹੀਂ ਕੋਈ ਛੁਪਾ ਸਕਦਾ। ਆਪਾਂ ਕਿਸੇ ਦੀ ਨਿੰਦਿਆ ਕਿਉਂ ਕਰਨੀ? ਜਦੋਂ ਤੁਹਾਨੂੰ ਇਹ ਚੀਜ਼ ਵਿਸ਼ਵਾਸ ਹੋਵੇ ਕਿ ਮੇਰਾ ਗੁਰੂ ਸਭ ਕੁਝ ਜਾਣਦਾ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਨਿੰਦਿਆ ਤੇ ਚੁਗਲੀ ਛੱਡਣੀ। ਇੱਕ ਚੀਜ਼ ਜਿਹੜੀ ਹੈ ਉਹ ਤੁਸੀਂ ਕੱਲ ਨੂੰ ਕਰਕੇ ਆਉਣਾ, ਇਹਨੂੰ ਐ ਸਮਝ ਲਿਓ ਵੀ this is your homework, ਇਹ ਤੁਹਾਡਾ ਹੋਮਵਰਕ ਹੈ, ਕਿਉਂਕਿ ਮਹਾਂਪੁਰਸ਼ਾਂ ਦੇ ਸਥਾਨ ਤੇ ਆਏ ਹੋ। ਜੇ ਇਹ ਚੀਜ਼ਾਂ ਨਾ ਸਿੱਖੀਆਂ ਫਿਰ ਆਉਣ ਦਾ ਕੋਈ ਫਾਇਦਾ ਨਹੀਂ। ਸਾਧ ਸੰਗਤ, ਉਹ ਹੋਮਵਰਕ ਤੁਹਾਨੂੰ ਵੀ ਉਹੀ ਹੈ ਤੇ ਮੈਨੂੰ ਵੀ ਉਹੀ ਹੈ। ਇਹ ਨਹੀਂ ਵੀ ਮੈਂ katha ਕਰਦਾ ਤੇ ਮੈਨੂੰ ਨਹੀਂ ਉਹ ਕਰਨ ਦੀ ਲੋੜ, ਤੁਹਾਡੇ ਵਾਸਤੇ ਵੀ। ਜੇ ਕੋਈ ਬੱਚਾ ਸਕੂਲੋਂ ਘਰ ਆ ਕੇ ਹੋਮਵਰਕ ਨਾ ਕਰੇ, ਉਹਦਾ ਰਿਜ਼ਲਟ ਫੇਲ ਹੁੰਦਾ ਹੈ। ਜੇ ਆਪਾਂ ਘਰ ਜਾ ਕੇ ਕੰਮ ਨਾ ਕੀਤਾ, ਆਪਣਾ ਵੀ ਰਿਜ਼ਲਟ ਫੇਲ ਹੋਣਾ। ਉਹ ਕੰਮ ਕੀ ਹੈ? ਜਦੋਂ ਸਵੇਰੇ ਤੁਹਾਡੀ ਨੀਂਦ ਵਿੱਚੋਂ ਜਾਗ ਖੁੱਲੇ, ਜਦੋਂ ਸਵੇਰੇ ਤੁਹਾਡੀ ਨੀਂਦ ਵਿੱਚੋਂ ਜਾਗ ਖੁੱਲੇ, ਚਾਰ ਵਜੇ, ਪੰਜ ਵਜੇ, ਛੇ ਵਜੇ, ਗ੍ਰਸਤੀ ਬੰਦੇ ਹੋ, ਜਦੋਂ ਸਵੇਰੇ ਚਾਰ, ਪੰਜ, ਛੇ ਵਜੇ ਤੱਕ ਤੁਹਾਡੀ ਨੀਂਦ ਵਿੱਚੋਂ ਜਾਗ ਖੁੱਲੇ, ਉੱਠਦਿਆਂ ਸਾਰ ਪਹਿਲਾਂ ਫਸਟ ਵਰਕ ਤੁਹਾਡਾ ਐਵਰੀਡੇ ਇਹ ਹੋਣਾ ਚਾਹੀਦਾ ਹੈ, ਉੱਠਦਿਆਂ ਸਾਰ ਪਹਿਲਾਂ ਜਪਣਾ ਸਤਨਾਮ ਸ੍ਰੀ ਨੀਂਦ ਚੋਂ ਜਾਗ ਖੁੱਲੇ, ਪਹਿਲਾ ਸ਼ਬਦ ਤੁਹਾਡੀ ਰਸਨਾ ਤੇ ਆਵੇ, ਸਤਨਾਮ ਸ੍ਰੀ waheguru waheguru waheguru. ਦੋ ਮਿੰਟ ਚਾਰ ਮਿੰਟ ਉੱਠਦਿਆਂ ਸਾਰ ਪਹਿਲਾਂ ਆਪਣੇ ਮੰਜੇ ਬੈੱਡ ਤੇ ਬਹਿ ਕੇ ਜਪ ਲਿਓ, ਉੱਠਦਿਆਂ ਸਾਰ waheguru waheguru waheguru. ਆਪਣੇ ਬੱਚਿਆਂ ਨੂੰ ਉਠਾਉਣਾ ਨੀਂਦ ਚੋਂ, ਉਠਾਲਣ ਲੱਗਿਆਂ ਬੱਚੇ ਨੂੰ ਕਹਿਣਾ, ਪੁੱਤ ਉੱਠ, ਦਿਨ ਚੜ੍ਹ ਗਿਆ, ਬੋਲ ਸਤਨਾਮ ਸ੍ਰੀ। ਧੀਏ ਉੱਠ ਪੁੱਤ, ਬੋਲ ਸਤਨਾਮ ਸ੍ਰੀ waheguru. ਏਦਾਂ ਬੱਚਿਆਂ ਨੂੰ ਜਗਾਉਣਾ ਸ਼ੁਰੂ ਕਰੋ ਨੀਂਦ ਵਿੱਚੋਂ। ਮੇਰਾ ਵਿਸ਼ਵਾਸ ਹੈ ਤੁਹਾਡੇ ਘਰ ਦਾ ਐਟਮੋਸਫੇਅਰ ਚੇਂਜ ਹੋਣ ਲੱਗ ਜਾਏਗਾ। ਕਿਉਂ? ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਿਲ ਸੋਇਨ ਚੌਬਾਰੇ। ਉਹ ਘਰ ਸੋਹਣੇ ਹੋ ਜਾਂਦੇ ਨੇ ਜਿੱਥੇ ਨਾਮ ਜਪੀਏ। ਉੱਠਦਿਆਂ ਸਾਰ ਪਹਿਲਾਂ ਨਾਮ ਜਪਣਾ ਸਤਨਾਮ ਸ੍ਰੀ waheguru. ਇਹ ਨਹੀਂ ਕਿ ਆਪਾਂ ਲੇਟ ਉੱਠਣਾ ਤੇ ਫਿਰ ਬੀਬੀਆਂ ਬੱਚਿਆਂ ਨੂੰ ਉਠਾਉਣ ਲੱਗਿਆਂ ਦਵਾ ਦਾ ਥੱਪੜ ਮਾਰ ਕੇ ਠਾਲਦੀਆਂ, ਛੇਤੀ ਕਰ ਤੇਰੀ ਬੈਨ ਲੰਘ ਗਈ, ਅੱਗ ਲੱਗੇ, ਦਿਨ ਚੜ੍ਹ ਗਿਆ, ਹੋ ਗਿਆ। ਸਵੇਰੇ ਉੱਠਦੇ ਆਂ ਆਪਾਂ ਗਾਲਾਂ ਕੱਢੀ ਜਾਂਦੇ ਘਰ। ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ, ਤੁਹਾਡਾ ਫਸਟ ਵਰਕ ਐਵਰੀ ਡੇ ਇਹ ਹੋਵੇ, ਉੱਠਦਿਆਂ ਸਾਰ ਅੱਖਾਂ ਖੋਲਦਿਆਂ ਰੱਬ ਦਾ ਸ਼ੁਕਰ ਕਰਕੇ ਕਹੋ ਸਤਨਾਮ ਸ੍ਰੀ waheguru waheguru waheguru. ਇਹ ਦੋ ਚਾਰ ਮਿੰਟ ਸਵੇਰੇ ਜਪ ਲਿਆ ਕਰੋ। ਇਹ ਸਾਡਾ ਹੋਮਵਰਕ ਹੈ। ਕਿਹਨੇ ਦਿੱਤਾ ਹੈ? ਗੁਰੂ ਰਾਮਦਾਸ ਜੀ ਨੇ। ਕਿਹਨੇ ਦਿੱਤਾ ਹੈ? ਗੁਰੂ ਰਾਮਦਾਸ ਜੀ ਨੇ। ਜਿਹਨੂੰ ਮਹਾਰਾਜ ਕਹਿੰਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ। ਪੜੋ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ। ਉੱਠਦਿਆਂ ਸਾਰ waheguru ਕਵੇ, ਉਹ ਗੁਰੂ ਦਾ ਸਿੱਖ ਹੈ। ਕਹਿ ਲਓਗੇ ਭਾਈ, ਸਵੇਰੇ ਜਪ ਲਓਗੇ? ਮੈਂ ਕੱਲ ਨੂੰ ਪੁੱਛ ਲੈਣਾ ਤੁਹਾਨੂੰ katha 'ਚ ਵੀ ਸਵੇਰੇ ਨੀਂਦ ਚੋਂ ਉੱਠਦਿਆਂ ਸਾਰ waheguru ਕਿਹਨੇ ਕਿਹਾ? ਕਹਿ ਲਓਗੇ? ਹੱਥ ਖੜੇ ਕਰਕੇ ਜੈਕਾਰਾ ਛੱਡੋ, ਸਵੇਰੇ waheguru ਕਵਾਂਗੇ ਉੱਠਦਿਆਂ ਸਾਰ, ਬੱਚਿਆਂ ਨੂੰ ਵੀ ਕਹਾਵਾਂਗੇ। ਵਾਹ ਵਾਹ। ਸੋ ਨਿਹਾਲ ਸਤਿ ਸ੍ਰੀ। ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ, ਉੱਠਦਿਆਂ ਸਾਰ ਆਪ ਵੀ ਤੇ ਆਪਣੇ ਬੱਚਿਆਂ ਨੂੰ ਵੀ ਕਹਾਉਣਾ, ਬੋਲ ਬੇਟੇ ਸਤਨਾਮ ਸ੍ਰੀ waheguru, ਧੀਏ ਬੋਲ ਸਤਨਾਮ ਸ੍ਰੀ waheguru. ਆਪ ਵੀ ਜਪਣਾ, ਆਪਣੇ ਬੱਚਿਆਂ ਨੂੰ ਵੀ ਜਪਾਉਣਾ। ਠੀਕ ਹੈ ਭੈਣੋ? ਇੱਕ ਕੰਮ ਹੋਰ ਹੈ, ਜੇ ਤੁਸੀਂ ਕਰ ਲਓ ਭੈਣੋ, ਜਦੋਂ ਸਵੇਰੇ ਉੱਠ ਕੇ ਪਹਿਲਾ ਕੰਮ ਤੁਹਾਡਾ ਹੁੰਦਾ ਰਸੋਈ ਸ਼ੁਰੂ ਕਰਦੇ ਤੁਸੀਂ ਚਾਹ ਪਾਣੀ ਬਣਾਉਣਾ ਸਵੇਰੇ। ਜਦੋਂ ਇਸ਼ਨਾਨ ਪਾਣੀ ਕਰਕੇ ਸਵੇਰੇ ਚਾਹ ਪਾਣੀ ਬਣਾਉਣਾ, ਰਸੋਈ 'ਚ ਵੜਨਾ, ਉਦੋਂ ਆਪਣੇ ਘਰ ਵਿੱਚ ਗੈਸ ਬਾਲਦੇ ਆ, ਚੁੱਲ੍ਹਾ ਬਾਲਦੇ ਆ, ਬੀਬੀਓ ਕਹਿ ਦਿਆ ਕਰੋ ਸਤਨਾਮ ਸ੍ਰੀ। ਦੇਖੋ, ਚਾਹ ਧਰੀ ਹੈ ਚੁੱਲ੍ਹੇ ਤੇ, ਚਾਹ ਰੱਖਣ ਲੱਗਿਆਂ ਵੀ ਸੌਂਫ ਪੱਤੀ ਮਿੱਠਾ ਪਾਉਂਦਿਆਂ ਕਹਿ ਦਿਆ ਕਰੋ ਨਾਲ ਨਾਲ ਸਤਨਾਮ waheguru, ਸਤਨਾਮ waheguru. ਕਿਉਂ? ਮੈਨੂੰ ਇੱਕ ਭੈਣ ਕਹਿੰਦੀ ਮੇਰੇ ਘਰ ਵਾਲੇ ਨੂੰ ਕਿਸੇ ਨੇ ਸ਼ਰਾਬ ਪੜ੍ਹ ਕੇ ਲਾਤੀ, ਬਾਬਾ ਜੀ ਛੱਡਦਾ ਨਹੀਂ, ਸਾਰੀ ਰਾਤ ਪੀ ਜਾਂਦਾ, ਸਵੇਰੇ ਤੜਕੇ ਉੱਠ ਕੇ ਪੀਣ ਲੱਗ ਪੈਂਦਾ। ਮੈਂ ਭਾਈ ਉਹਦਾ ਇਲਾਜ ਕਰਾਓ। ਕਹਿੰਦੀ ਬਾਬਾ ਜੀ ਉਹਨੂੰ ਕਿਸੇ ਨੇ ਪੜ੍ਹ ਕੇ ਲਾਈ ਹੋਈ ਹੈ। ਮੈਂ ਕਿਹਾ ਪੜ੍ਹ ਕੇ ਲਾਈ ਹੈ? ਕਹਿੰਦੀ ਹਾਂ ਜੀ। ਤਾਂ ਫਿਰ ਮੇਰੇ ਮਨ 'ਚ ਆਇਆ, ਜੇ ਮਾੜੀ ਚੀਜ਼ ਪੜ੍ਹ ਕੇ ਲਾਈ ਜਾ ਸਕਦੀ ਹੈ ਕਿਸੇ ਨੂੰ, ਮਾੜੀ ਚੀਜ਼, ਤਾਂ ਚੰਗੀ ਚੀਜ਼ ਵੀ ਪੜ੍ਹ ਕੇ ਲਾਈ ਜਾ ਸਕਦੀ ਹੈ। ਆਪਣੇ ਸਾਰੇ ਪਰਿਵਾਰ ਨੂੰ ਸਵੇਰੇ ਚਾਹ ਦੁੱਧ ਵਿੱਚ ਪੜ੍ਹ ਕੇ ਪਿਲਾ ਦਿਓ, ਸਤਨਾਮ ਸ੍ਰੀ waheguru, ਸਤਨਾਮ ਸ੍ਰੀ waheguru. ਦੇਖੋ ਮਹਾਂਪੁਰਸ਼ਾਂ ਦੇ ਸਥਾਨ ਤੇ ਆਏ, ਸੰਤ ਦਾ ਇੱਕੋ ਹੀ ਕੰਮ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਹਾ ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੂ ਦਾਤਾ ਮੁਕਤ ਕੋ ਸੰਤ ਜਪਾਵੇ। ਸਾਧੂ ਦੇ ਕੋਲ ਆ ਕੇ ਜੇ ਨਾਮ ਨਾ ਜਪਿਆ ਫਿਰ ਕੀ ਫਾਇਦਾ ਹੋਣਾ? ਸੰਗਤ ਦਾ ਇੱਕੋ ਹੀ ਫਾਇਦਾ ਜੇ ਨਾਮ ਜਪਣਾ। ਜਦੋਂ ਸਵੇਰੇ ਚਾਹ ਬਣਾਉਣੀ ਹੈ ਉਦੋਂ ਭੈਣੋ ਚਾਹ ਵਿੱਚ ਦੁੱਧ ਪੱਤੀ ਸੌਂਫ ਜੋ ਵੀ ਪਾਉਂਦੇ waheguru waheguru ਨਾਲ ਕਹਿ ਕੇ ਪਿਲਾ ਦਿਓ। ਜਦੋਂ ਸਵੇਰੇ ਚਾਹ ਬਣਾਉਣੀ ਹੈ ਉਨੀ ਦੇਰ waheguru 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 ਜਪਣਾ। ਮੇਰਾ ਵਿਸ਼ਵਾਸ ਹੈ ਪੀਣ ਵਾਲਿਆਂ ਦੀ ਤਸੀਰ ਬਦਲ ਸਕਦੀ ਹੈ। ਕਿਉਂ ਜੀ? ਬਦਾਮ ਪਾਣੀ ਚ ਭਿਉਂਦੇ ਹੋ, ਬਦਾਮ, ਉਹਦੀ ਤਸੀਰ ਬਦਲ ਜਾਂਦੀ ਹੈ। ਜੇ ਬਦਾਮ ਦੀਆਂ ਗਿਰੀਆਂ ਸੁੱਕੀਆਂ ਬੱਚਿਆਂ ਨੂੰ ਖਿਲਾ ਦਿਓ ਗਰਮੀ ਕਰ, ਜੇ ਪਾਣੀ 'ਚ ਭਿਉਂਦੇ ਹੋ ਉਹਦੀ ਤਸੀਰ ਬਦਲ ਜਾਂਦੀ ਹੈ। ਜੇ ਪਾਣੀ 'ਚ ਭਿਉਂਦਿਆਂ ਬਦਾਮ ਦੀ ਤਸੀਰ ਬਦਲ ਸਕਦੀ ਹੈ, waheguru ਕਹਿ ਕੇ ਬਾਣੀ ਪੜ੍ਹ ਕੇ ਬਣਾਈ ਚਾਹ ਦੁੱਧ ਪਾਣੀ ਦੀ ਤਸੀਰ ਬਦਲ ਸਕਦੀ ਹੈ। ਆਪਣੇ ਘਰ ਵਿੱਚ ਜਾਗ ਲਾ ਦਿਓ, ਇੱਕ ਚਮਚਾ ਦਹੀਂ ਦਾ ਚਾਰ ਕਿਲੋ ਦੁੱਧ ਨੂੰ ਦਹੀਂ ਬਣਾ ਦਿੰਦਾ ਜੇ ਜਾਗ ਲੱਗ ਜਾਏ। ਜਾਗ ਹੀ ਕਹਿੰਦੇ ਨਾ ਤੁਹਾਡੇ, ਜਾਗ ਕਹਿੰਦੇ ਇੱਧਰ, ਜਾਗ ਲਾਉਣਾ। ਇੱਕ ਚਮਚਾ ਦਹੀਂ ਦਾ ਜਾਗ ਲਾ ਦਿਓ, ਚਾਰ ਕਿਲੋ ਦੁੱਧ ਦਹੀਂ ਬਣ ਜਾਂਦਾ। ਤੇ ਸੱਜਣੋ ਚਾਹ ਦੁੱਧ ਬਣਾਉਂਦਿਆਂ ਦੋ ਮਿੰਟ waheguru waheguru ਜਪ ਲਓ, ਤੁਹਾਡੇ ਘਰ 'ਚ ਜਾਗ ਲੱਗ ਜਾਏਗਾ। ਆਪਣੇ ਘਰ 'ਚ ਜਾਗ ਲਾਓ ਸ਼ਬਦ ਦਾ, ਸਿੱਖੀ ਦਾ, ਫਿਰ ਇਹ ਅਸਥਾਨ ਤੇ ਆਉਣ ਦਾ ਫਾਇਦਾ ਹੈ। ਫਿਰ ਇਹ ਸਮਾਗਮ ਕੀਤੇ ਕੀਤੇ ਹੋਏ ਵੀ ਸਫਲ ਹੋਣਗੇ। ਬੀਬੀ ਉਹ ਚਾਹ ਬਣਾਉਂਦਿਆਂ waheguru ਕਹਿ ਲਓਗੀਆਂ? ਚਾਹ ਦੁੱਧ ਬਣਾਉਂਦਿਆਂ waheguru ਕਹਿ ਲਓਗੀਆਂ ਭੈਣੋ? ਸਵੇਰੇ ਹੱਥ ਖੜੇ ਕਰਕੇ ਜੈਕਾਰਾ ਛੱਡਿਓ ਸਵੇਰੇ ਪੱਕਾ, ਬੋਲੇ ਸੋ ਨਿਹਾਲ। ਬਹੁਤ ਧੰਨਵਾਦ। ਕੱਲ੍ਹ ਨੂੰ ਮੈਂ ਪੁੱਛ ਲੈਣਾ katha ਵਿੱਚ ਕਿਹਨੇ ਸਵੇਰੇ ਉੱਠ ਕੇ waheguru ਕਿਹਾ, ਕਿਹਨੇ ਚਾਹ ਬਣਾਉਂਦਿਆਂ waheguru ਕਿਹਾ, ਕੱਲ੍ਹ ਮੈਂ ਜ਼ਰੂਰ ਪੁੱਛਣਾ। ਵਿੱਚ ਕਈ ਭੈਣਾਂ ਨੇ ਹੱਥ ਨਹੀਂ ਖੜੇ ਕੀਤੇ, ਉਹਦਾ ਭਾਵ ਅਰਥ ਇਹੀ ਹੁੰਦਾ, ਉਹ ਚਿੱਤ ਵਿੱਚ ਕਹਿੰਦੀਆਂ ਹੋਣੀਆਂ ਵੀ ਸਵੇਰ ਵਾਲੀ ਚਾਹ ਤਾਂ ਘਰ ਵਾਲਾ ਹੀ ਬਣਾਉਂਦਾ, ਮੈਨੂੰ ਕੀ ਲੋੜ ਹੈ। ਕਈਆਂ ਦੇ ਘਰ ਵਾਲੇ ਵੀ ਬਣਾਉਂਦੇ ਨਾ, ਚਲੋ ਕੋਈ ਗੱਲ ਨਹੀਂ। ਜੇ ਕਿਸੇ ਦੇ ਘਰ ਵਾਲਾ ਸਰਦਾਰ ਚਾਹ ਬਣਾਉਂਦਾ, ਉਹ ਭੈਣੋ ਤੁਸੀਂ ਭਾਗਾਂ ਵਾਲੀਆਂ, ਜਿਹਦੇ ਘਰ ਵਾਲਾ ਉੱਠ ਕੇ ਚਾਹ ਬਣਾਉਂਦਾ, ਇੰਨੀ ਗੱਲ ਕਹਿ ਦਿਓ ਫਿਰ, ਸਰਦਾਰ ਜੀ ਭਾਈ ਸਾਹਿਬ ਨੇ ਕਿਹਾ ਸਵੇਰੇ ਚਾਹ ਬਣਾਉਂਦਿਆਂ waheguru ਤੁਸੀਂ ਕਹਿ ਲਿਓ, ਰੋਟੀ ਬਣਾਉਂਦਿਆਂ waheguru ਮੈਂ ਕਹਿ ਲਾਂਗੀ, ਸਾਰੇ ਪਰਿਵਾਰ ਦਾ ਭਲਾ ਹੋ ਜਾਏਗਾ। ਚਾਹ ਬਣਾਉਂਦਿਆਂ ਸਰਦਾਰ ਜੀ ਤੁਸੀਂ waheguru ਕਿਹੋ, ਰੋਟੀ ਬਣਾਉਂਦਿਆਂ ਮੈਂ waheguru ਕਵਾਂਗਾ। ਫਿਰ ਸਾਧ ਸੰਗਤ ਨਾਮ ਜਪ ਕੇ ਜਨਮ ਸਫਲ ਹੁੰਦਾ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਿਲ ਸੋਇਨ ਚੌਬਾਰੇ। ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਨਗਰ ਉਜਾੜੀ ਜੀਓ। ਸੋ ਇੱਥੇ ਆਉਣ ਦਾ ਇਹੀ ਲਾਭ ਹੈ। ਦੋ ਪਰਹੇਜ਼ ਤੁਸੀਂ ਰੱਖਣੇ ਨੇ, ਸਵੇਰੇ ਉੱਠ ਕੇ ਨਾਮ ਜਪਣਾ, ਚਾਹ ਬਣਾਉਂਦਿਆਂ waheguru waheguru ਜਪਣਾ। ਸਾਰੀ katha ਨਹੀਂ ਚੇਤੇ ਰਹਿੰਦੀ ਹੁੰਦੀ, ਇਹ ਗੱਲਾਂ ਯਾਦ ਰੱਖ ਲਿਓ, ਇਹ 'ਚ ਆਪਣਾ ਭਲਾ ਹੋ ਜਾਣਾ। ਰਹਿੰਦੇ ਅੱਠ ਪਰਹੇਜ਼ ਆਪਾਂ ਕੱਲ੍ਹ ਦੇ ਦੀਵਾਨਾਂ ਸਾਂਝੇ ਕਰਾਂਗੇ। ਮਹਾਂਪੁਰਸ਼ਾਂ ਦਾ ਧੰਨਵਾਦ, ਉਹਨੇ ਬੜੇ ਮਾਣ ਨਾਲ ਪਿਆਰ ਨਾਲ ਮੈਨੂੰ ਤੁਹਾਡੇ ਦਰਸ਼ਨਾਂ ਵਾਸਤੇ ਸੱਦਿਆ, ਉਹਨਾਂ ਦਾ ਧੰਨਵਾਦ। ਅਸੀਸਾਂ ਮਿਲਦੀਆਂ ਨੇ ਬੰਦਗੀ ਵਾਲਿਆਂ ਦੀਆਂ। ਕੋਟਾਨ ਕੋਟ ਸ਼ੁਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਅਗਲਾ ਪ੍ਰੋਗਰਾਮ ਬਾਬਾ ਜੀ ਤੋਂ ਸਰਵਣ ਕਰੋ। ਗੱਜ ਕੇ ਫਤਿਹ ਬੁਲਾਓ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।